ਕਏ ਗੁਰ ਪ੍ਰਸਾਦ ਪਰਮ ਪਦ ਪਾਇ। ਅਹਿਨਸ ਰਹੈ ਲਿਵ ਲਾਇ। ਰਾਜੰ ਰੰਗੰ ਰੂਪੰ।
ਆ ਜਿਹੜਾ ਡਿਜ਼ਾਈਨ ਬਣਿਆ ਹੋਇਆ ਵਾ, ਇਦਾਂ ਲੱਗਦਾ ਜਿਵੇਂ ਕੱਚ ਲੱਗਾ ਹੁੰਦਾ ਵਾ, ਪਰ ਕੱਚ ਨਹੀਂਗਾ, ਇਹ ਪਾਣੀ ਆ। ਆ ਦੇਖੋ।
ਸੱਚਾ ਸਾਥ ਨ ਤੁਟਈ, ਗੁਰ ਮੇਲੇ ਸਹਿਆਇ।
ਤੇ ਬਾਈਕ ਆਪਾਂ ਇੱਧਰ ਲਾ ਦਿੱਤੀ ਆ ਪਾਰਕਿੰਗ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਚੱਲੇ ਹਾਂ ਬੁਲੰਦਪੁਰੀ ਸਾਹਿਬ ਮੱਥਾ ਟੇਕਣ। ਇਹ ਗੁਰਦੁਆਰਾ ਸਾਹਿਬ ਮਹਿਤਪੁਰ ਦੇ ਕੋਲ ਪੈਂਦਾ ਵਾ ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ। ਤੇ ਅੱਜ ਆਪਾਂ ਕਰਵਾਉਂਦੇ ਤੁਹਾਨੂੰ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਸੰਗਤ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਬੁਲੰਦਪੁਰੀ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਵੀ ਕਰਾਉਂਦੇ ਜਾ ਕੇ ਦਰਬਾਰ ਦੇ ਦਰਸ਼ਨ। ਤੇ ਬਾਈਕ ਆਪਾਂ ਇੱਧਰ ਲਾ ਦਿੱਤੀ ਆ ਪਾਰਕਿੰਗ ਦੇ ਵਿੱਚ ਤੇ ਪਾਰਕਿੰਗ ਕਾਫੀ ਵੱਡੀ ਬਣੀ ਹੋਈ ਆ। ਤੇ ਜਿਹੜੀ ਇਹਦੀ ਪਰਲੀ ਸਾਈਡ ਵਾ, ਉਹ ਹੈਗੀ ਆ ਗੱਡੀਆਂ ਦੀ ਪਾਰਕਿੰਗ ਤੇ ਆਹ ਜਿਹੜੀ ਪਾਰਕਿੰਗ ਇਹ ਸਾਰੀ ਹੈਗੀ ਆ, ਇੱਥੇ ਆਪਾਂ ਬਾਈਕ ਲਾ ਸਕਦੇ ਆ। ਤੇ ਆਹ ਜਿਹੜਾ ਰੋਡ ਜਾਂਦਾ ਪਿਆ, ਇਹ ਅੱਗੇ ਮਹਿਤਪੁਰ ਜਾਂਦਾ ਪਿਆ ਵਾ। ਸੰਗਤ ਜੀ, ਆਹ ਰਸਤਾ ਵਾ ਗੁਰਦੁਆਰਾ ਸਾਹਿਬ ਅੰਦਰ ਆਂਦਾ ਵਾ ਜਿਹੜਾ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਵਾਲੀ ਸਾਈਡ। ਤੇ ਇੱਧਰ ਦੇਖੋ ਤੁਸੀਂ, ਫੁੱਲ ਕਿੰਨੇ ਸੋਹਣੇ ਲੱਗੇ ਹੋਏ ਆ। ਤੇ ਇੱਧਰਲੀ ਸਾਈਡ ਵੀ ਬਹੁਤ ਸਾਰੇ ਬੂਟੇ ਲੱਗੇ ਹੋਏ ਆ। ਆਹ ਬੂਟੇ ਜਿਹੜੇ ਲੱਗੇ ਹੋਏ ਆ, ਸੰਤਰਿਆਂ ਦੇ ਲੱਗੇ ਹੋਏ ਆ ਸਾਰੇ। ਤੇ ਇੱਧਰ ਦੇਖੋ ਤੁਸੀਂ, ਕਿੰਨੇ ਸੋਹਣੇ ਪਾਰਕ ਬਣੇ ਹੋਏ ਆ ਗੁਰਦੁਆਰਾ ਸਾਹਿਬ। ਇਹ ਹੈਗਾ ਸੰਗਤ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੇ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਸਕਦੇ ਆ।
ਸੰਗਤ ਜੀ, ਆਹ ਜਿਹੜਾ ਨਿਸ਼ਾਨ ਸਾਹਿਬ ਆ, ਇਹ ਚੀਨ ਤੋਂ ਬਣ ਕੇ ਆਇਆ ਵਾ ਤੇ ਸਭ ਤੋਂ ਵੱਡਾ ਨਿਸ਼ਾਨ ਸਾਹਿਬ ਇਸ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ, ਗੁਰਦੁਆਰਾ ਬਲੰਦਪੁਰੀ ਸਾਹਿਬ। ਤੇ ਇਹ ਗੁਰਦੁਆਰਾ ਸਾਹਿਬ ਮਹਿਤਪੁਰ ਦੇ ਕੋਲ ਪੈਂਦਾ ਵਾ। ਨਿਸ਼ਾਨ ਸਾਹਿਬ ਦਾ ਆਪਾਂ ਤੁਹਾਨੂੰ ਇਤਿਹਾਸ ਪੜ੍ਹ ਕੇ ਸੁਣਾਉਂਦੇ ਹਾਂ ਸੰਗਤ ਜੀ। ਇਹ ਨਿਸ਼ਾਨ ਸਾਹਿਬ 24 ਫਰਵਰੀ 2016 ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਚੇਚੇ ਤੌਰ ਤੇ ਪਹੁੰਚੇ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਚੜ੍ਹਾਏ ਗਏ। ਇਹ ਕਾਰਜ ਦੀ ਆਗਿਆ ਤੇ ਸੰਪੂਰਨਤਾ ਲਈ ਅਰਦਾਸ ਸ਼੍ਰੀ ਹਰਿਮੰਦਰ ਸਾਹਿਬ ਜੀ, ਸ਼੍ਰੀ ਅੰਮ੍ਰਿਤਸਰ ਤੋਂ ਪਹੁੰਚੇ ਸਿੰਘ ਸਾਹਿਬ ਜੀ ਨੇ ਕੀਤੀ। ਇਹ ਹਾਈਡ੍ਰੋਲਿਕ ਨਿਸ਼ਾਨ ਸਾਹਿਬ CBC Canada ਦੇ ਇੰਜੀਨੀਅਰਾਂ ਵੱਲੋਂ ਡਿਜ਼ਾਈਨ ਕੀਤੇ ਗਏ। ਇਹ ਨਿਸ਼ਾਨ ਸਾਹਿਬ ਚੀਨ ਵਿੱਚ ਤਿਆਰ ਕੀਤਾ ਗਿਆ ਅਤੇ ਸਮੁੰਦਰੀ ਜਹਾਜ਼ ਰਾਹੀਂ ਇੱਥੇ ਪਹੁੰਚਿਆ। ਨਿਸ਼ਾਨ ਸਾਹਿਬ ਨੂੰ ਚੜ੍ਹਾਉਣ ਦੀ ਸੇਵਾ ਪੰਜਾਬ, ਦਿੱਲੀ ਅਤੇ ਕੈਨੇਡਾ ਦੇ ਇੰਜੀਨੀਅਰਾਂ ਦੀ ਟੀਮ ਨੇ ਨਿਭਾਈ। ਇਸ ਬਾਰੇ ਕਾਰਜ ਨੂੰ ਤਕਰੀਬਨ 1.5 ਸਾਲ ਦਾ ਸਮਾਂ ਲੱਗਾ। ਨਿਸ਼ਾਨ ਸਾਹਿਬ ਦੀ ਉਚਾਈ 255 ਫੁੱਟ, ਇਸ ਦਾ ਭਾਰ ਹੈਗਾ ਵਾ 21 ਟਨ ਤੋਂ 21 ਕਿਲੋ। ਨਿਸ਼ਾਨ ਸਾਹਿਬ ਤੇ ਚੋਲਾ ਸਾਹਿਬ ਨੂੰ 450 ਮੀਟਰ ਕੱਪੜਾ ਲੱਗਦਾ ਹੈ। ਉੱਪਰ ਲੱਗੇ ਖੰਡਾ ਸਾਹਿਬ ਦੀ ਉਚਾਈ ਹੈਗੀ 113 ਇੰਚ। ਖੰਡਾ ਸਾਹਿਬ ਦਾ ਭਾਰ ਹੈਗਾ ਵਾ 61 ਕਿਲੋ।
ਇਹ ਹੈਗਾ ਗੁਰਦੁਆਰਾ ਸਾਹਿਬ ਦਾ ਮੇਨ ਦਰਬਾਰ। ਤੇ ਕਰੋ ਸੰਗਤ ਜੀ ਦਰਸ਼ਨ ਤੁਸੀਂ ਵੀ ਇਸ ਸਥਾਨ ਦੇ।
ਇਹ ਗੁਰਦੁਆਰਾ ਸਾਹਿਬ ਬਹੁਤ ਖੁੱਲ੍ਹੀ ਗਰਾਊਂਡ ਦੇ ਵਿੱਚ ਬਣਿਆ ਹੋਇਆ ਵਾ ਤੇ ਇੱਧਰਲੀ ਸਾਈਡ ਰਿਹਾਇਸ਼ ਵੀ ਹੈਗੀ ਆ ਗੁਰਦੁਆਰਾ ਦੇ ਵਿੱਚ, ਤੇ ਉੱਧਰ ਵੀ ਆਪਾਂ ਤੁਹਾਨੂੰ ਲੈ ਕੇ ਜਾਂਦੇ ਆ। ਇੱਧਰਲੀ ਸਾਈਡ ਰਿਹਾਇਸ਼ ਬਣੀ ਹੋਈ ਆ।
ਸੰਗਤ ਜੀ, ਤੁਸੀਂ ਪੜ੍ਹ ਸਕਦੇ ਆ, ਇੱਥੇ ਲਿਖਿਆ ਹੋਇਆ ਵਾ, ਸੱਚਖੰਡ ਸਾਹਿਬ ਜੀ ਦੇ ਦਰਸ਼ਨ ਕਰਾਉਣ ਦਾ ਸਮਾਂ ਸੋਮਵਾਰ ਤੋਂ ਸ਼ਨੀਵਾਰ ਤੱਕ ਸਵੇਰੇ 10 ਵਜੇ ਤੋਂ ਦੁਪਹਿਰ 1 ਵਜੇ ਤੱਕ ਅਤੇ ਸ਼ਾਮ 4 ਵਜੇ, ਐਤਵਾਰ ਸਵੇਰੇ 1:30 ਵਜੇ ਅਤੇ ਸ਼ਾਮ 2:30 ਵਜੇ। ਸੱਚਖੰਡ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਦਰਸ਼ਨੀ ਭੇਟਾ। ਸੁਖਮਨੀ ਸਾਹਿਬ ਜੀ ਦਾ ਇੱਕ ਪਾਠ ਰੋਜ਼ਾਨਾ ਇੱਕ ਮਹੀਨਾ ਜਾਂ ਤਿੰਨ ਪਾਠ ਜਪਜੀ ਸਾਹਿਬ ਜੀ ਦੇ ਰੋਜ਼ਾਨਾ ਇੱਕ ਮਹੀਨਾ ਜਾਂ ਮੂਲ ਮੰਤਰ ਜੀ ਦਾ ਜਾਪ ਬੈਠ ਕੇ ਰੋਜ਼ਾਨਾ 1 ਘੰਟਾ ਇੱਕ ਮਹੀਨਾ। ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਸਫਾਈ ਆ। ਤੇ ਇੱਥੇ ਲਿਖਿਆ ਹੋਇਆ ਵਾ ਕਿ ਵੀਡੀਓ ਬਣਾਉਣਾ ਅਲਾਉਡ ਨਹੀਂ ਹੈਗਾ ਅੰਦਰ, ਤੇ ਆਪਾਂ ਬਾਹਰੋਂ ਬਣਾ ਰਹੇ ਹਾਂ। ਇਹ ਸੰਗਤ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਰਿਹਾਇਸ਼ ਬਣੀ ਹੋਈ ਆ ਨਾਮ ਨਿਵਾਸ ਦੇ ਨਾਮ ਤੇ। ਤੇ ਜਿਹੜੀ ਸੰਗਤ ਗੁਰਦੁਆਰਾ ਸਾਹਿਬ ਆਉਂਦੀ ਆ ਤੇ ਉਹ ਇੱਥੇ ਆ ਕੇ ਰੁਕ ਵੀ ਸਕਦੀ ਆ ਰਾਤ। ਤੇ ਬਹੁਤ ਸਾਰੇ ਰੂਮ ਬਣੇ ਹੋਏ ਆ ਗੁਰਦੁਆਰਾ ਸਾਹਿਬ ਦੇ ਵਿੱਚ। ਗੁਰਦੁਆਰਾ ਦੀ ਰਾਈਟ ਸਾਈਡ ਯੂਨੀਵਰਸਿਟੀ ਬਣੀ ਹੋਈ ਆ, ਇੱਧਰਲੀ ਸਾਈਡ। ਤੇ ਹੁਣ ਆਪਾਂ ਚੱਲਦੇ ਯੂਨੀਵਰਸਿਟੀ ਵਾਲੀ ਸਾਈਡ।
ਆ ਜਿਹੜਾ ਡਿਜ਼ਾਈਨ ਬਣਿਆ ਹੋਇਆ ਵਾ, ਇਦਾਂ ਲੱਗਦਾ ਜਿਵੇਂ ਕੱਚ ਲੱਗਾ ਹੁੰਦਾ ਵਾ, ਪਰ ਕੱਚ ਨਹੀਂਗਾ, ਇਹ ਪਾਣੀ ਆ। ਆ ਦੇਖੋ, ਤੇ ਸਾਰਾ ਇਦਾਂ ਹੀ ਬਣਿਆ ਹੋਇਆ ਵਾ ਡਿਜ਼ਾਈਨ। ਤੇ ਯੂਨੀਵਰਸਿਟੀ ਦੀ ਹਜੇ ਵੀ ਤਿਆਰੀ ਚੱਲਦੀ ਪਈ ਆ ਤੇ ਹਜੇ ਪਤਾ ਨਹੀਂ, ਹਜੇ ਕਾਫੀ ਟਾਈਮ ਲੱਗ ਜਾਣਾ ਬਣਨ ਨੂੰ। ਤੇ ਆਪਾਂ ਤੁਹਾਨੂੰ ਅੰਦਰੋਂ ਜਾ ਕੇ ਦਿਖਾ ਦਿੰਨੇ ਆ ਇਹ ਕਿੰਨੀ ਕੁ ਤਿਆਰੀ ਹੋਈ ਆ। 4 ਮਹੀਨੇ ਬਾਅਦ ਆਪਾਂ ਹੁਣ ਇਸ ਸਥਾਨ ਤੇ ਆਏ ਆ। ਸੰਗਤ ਜੀ, ਆਪਾਂ ਯੂਨੀਵਰਸਿਟੀ ਦੇ ਅੰਦਰ ਆ ਗਏ ਆ ਤੇ ਇੰਨੀ ਕੁ ਤਿਆਰੀ ਹੋਈ ਆ ਹਜੇ ਅੰਦਰੋਂ। ਤੇ 4 ਮਹੀਨੇ ਦੇ ਵਿੱਚ ਕਾਫੀ ਤਿਆਰ ਕਰ ਦਿੱਤੀ ਆ। ਸਟੇਜ ਬਣਦਾ ਪਿਆ ਵਾ ਯੂਨੀਵਰਸਿਟੀ ਦਾ, ਤੇ ਜਿਹੜਾ ਸਟੇਜ ਬਣਦਾ ਪਿਆ ਇਹ ਥੱਲੇ ਇਹਦੇ ਲੋਹੇ ਦੇ ਲਾਏ ਹੋਏ ਆ ਪੈਪ, ਤੇ ਇਹਦੀ ਸਪੋਰਟ ਦੇਖ ਸਕਦੇ ਤੁਸੀਂ, ਬਹੁਤ ਪੱਕੀ ਕੀਤੀ ਹੋਈ ਆ। ਤੇ ਇੱਧਰ ਵੀ ਦੇਖੋ ਤੁਸੀਂ ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਆ ਉੱਪਰ। ਤੇ ਹਜੇ ਕਾਫੀ ਟਾਈਮ ਲੱਗ ਜਾਣਾ ਵਾ ਯੂਨੀਵਰਸਿਟੀ ਬਣਨ ਨੂੰ। ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ ਤੇ ਇਹਦੇ ਬਿਲਕੁਲ ਸਾਹਮਣੇ ਇੱਧਰਲੀ ਸਾਈਡ ਯੂਨੀਵਰਸਿਟੀ ਬਣਦੀ ਪਈ ਆ। ਤੇ ਯੂਨੀਵਰਸਿਟੀ ਤੁਸੀਂ ਦੇਖ ਸਕਦੇ ਆ, ਗੁਰਦੁਆਰਾ ਸਾਹਿਬ ਕਿੰਨੀ ਨੀਵੀਂ ਜਗ੍ਹਾ ਤੇ ਆ ਤੇ ਯੂਨੀਵਰਸਿਟੀ ਕਾਫੀ ਉੱਚੀ ਜਗ੍ਹਾ ਤੇ ਬਣਾਈ ਜਾ ਰਹੀ ਆ।
ਜਿਨ ਦੇਖਾ ਸੰਗਲ ਬੁਲਾ ਆਟ ਪਟਾਇਓ ਰੇਤ ਮੁਖ ਚੜਾਏ ਘਰ ਘੜੀ ਗੁਰਮੁਖ ਅੰਤਨ ਪੂਰੇ ਵਿਚਾਰ। ਭਾਵੈ ਕੋ ਨ ਰਹੈ ਭੂਤ ਪਿਆਸ ਜੇ ਪਵੈ ਤਿਨ ਖਸਮਾ ਲਾਹੇ। ਬੀਜੋ ਬੂਝੈ ਕੋ ਨਹੀਂ ਮਨ ਤਨ ਪੂਰਨ ਦੇਵ। ਜਿਨ ਕੀ
ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਦੱਸਦੇ ਹਾਂ ਕਿੱਥੇ ਕਰਕੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ।
ਸੱਚਾ ਸਾਹਿਬ ਗੁਰ ਮੇਲੇ ਸੱਚਾ ਬਲਿਹਾਰੀ ਗੁਰ ਆਪਣੀ ਸਦ ਬਲਿਹਾਰੈ ਜਾ।
ਇਹ ਜਦੋਂ ਤੁਸੀਂ ਨਕੋਦਰ ਆਓਗੇ ਅਤੇ ਨਕੋਦਰ ਤੋਂ ਇਹ ਗੁਰਦੁਆਰਾ ਸਾਹਿਬ ਦੀ ਦੂਰੀ ਹੈਗੀ ਆ 15 ਕਿਲੋਮੀਟਰ ਦੂਰ ਅਤੇ ਇਹ ਗੁਰਦੁਆਰਾ ਸਾਹਿਬ ਮਹਿਤਪੁਰ ਵਾਲੀ ਸਾਈਡ ਪੈਂਦਾ ਵਾ।
ਗੁਰ ਬਿਨ ਮਿਲਦਾ ਭਗਤੀ ਗੁਰ ਮਿਲ ਮਿਲ ਮੁਦ ਤੁਮ
ਅਤੇ ਤੁਸੀਂ ਗੂਗਲ ਮੈਪ 'ਤੇ ਵੀ ਲੋਕੇਸ਼ਨ ਲਾ ਕੇ ਆ ਸਕਦੇ ਆ।
ਦੂਜੇ ਨਾਨੀ ਵਾਸਿਆ ਤੇ ਜਿਥਾ ਕੜਿਆ ਆਵਨ ਵਚਨ ਨਾ ਰਹਿਣ ਪੂਰ ਭਏ ਕਰਿਆ। ਮਾਮੇ ਤੈ ਮਾਮਾਣੀਆਂ ਬਾਹਰ ਬਾਪ ਨ ਮਾਉ। ਸਾਤ ਲਗੇ ਤਿਨ ਲਾਂਝਿਆ ਭੀੜ ਘਣੀ ਦਰਿਆ। ਬਾਤੂ ਰੰਗ ਰੰਗਾਵਲੋ ਸਖੀ ਹਮਾਰੋ ਕੰਤ। ਸੱਚ ਵਿਛੋੜਾ ਨਾ ਥੀਐ ਸੋ ਸਹੁ ਰੰਗ ਰਵੰਤ। ਸਭੇ ਉਤੇ ਚੰਗੀਆਂ ਜਿਤ ਸੱਚੇ ਸੋਨੇ ਹੋ। ਸਾ ਧਨ ਕੰਤ ਪਛਾਣਿਆ ਸੁਖ ਸੁਖੀ ਨ ਸਕੇਹ। ਬੰਦੜ ਕੂਕੇ ਪਾਤਨੀ ਵੰਦੋ ਧਰੁਵ ਵਿਲਾਦ। ਪਾਰ ਪਵੰਦੜੇ ਟਿਕ ਮੈਂ ਸਤਿਗੁਰ ਬੋਹਿਤ ਚਾੜ। ਇਕ ਨੀ ਲੱਦਿਆ ਇਕ ਲੱਦ ਗਏ ਇਕ ਕਏ। ਗੁਰ ਪ੍ਰਸਾਦ ਪਰਮ ਪਦ ਪਾਇ ਸੋ ਜੋਗੀ ਗੁਰ ਪਛਾਣੈ। ਗੁਰ ਕੈ ਸ਼ਬਦ ਵਿਚਾਰੀ ਜੀਉ। ਸੰਜੋਗੀ ਧਨ ਪਿਰ ਮੇਲਾ ਹੋਵੈ। ਗੁਰਮਤਿ ਵਿੱਚੋਂ ਦੁਰਮਤਿ ਖੋਵੈ। ਰੰਗ ਸਿਉ ਨਿਤ ਰਲੀਆਂ ਮਾਣੈ। ਆਪਣੇ ਕੰਤ ਪਿਆਰੀ ਜੀਉ। ਸਤਿਗੁਰ ਬਾਝ।